ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਜਿਸ ਸ਼ਬਦ ਨੂੰ ਆਪਾਂ ਪੜ੍ਹਨ ਜਾ ਰਹੇ ਹਾਂ, ਸੁਣਨ ਜਾ ਰਹੇ ਹਾਂ, ਆਪ ਜੀ ਵਾਸਤੇ ਜੋ ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਸ਼੍ਰੀ ਰਾਗ ਦੀ ਬਾਣੀ ਹੈ। ਪਿਆਰੀ ਸਾਧ ਸੰਗਤ ਜੀ, ਸ੍ਰੀ ਰਾਗ ਮਹਲਾ ਪੰਜਵਾਂ। ਮੇਰਾ ਤਨ ਅਰ ਧਨ, ਮੇਰਾ ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਿਨਤਾ ਅਨੇਕਾ, ਬਹੁਤ ਰੰਗ ਅਰ ਵੇਸਾ। ਮੇਰਾ ਤਨ ਅਰ ਧਨ, ਮੇਰਾ ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਿਨਤਾ ਅਨੇਕਾ, ਬਹੁਤ ਰੰਗ ਅਰ ਵੇਸ। ਹਰ ਨਾਮ ਹਿਰਦੇ ਨ ਵਸੇ, ਕਾਰਜ ਕਿਤੇ ਨਾ ਲੇਖ। ਮੇਰਾ ਮਨ ਹਰ ਹਰ ਨਾਮ ਧਿਆਏ ਕਰਾ। ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਏ। ਮੇਰੇ ਮਨ ਹਰ ਹਰ ਨਾਮ ਨਿਤ ਧਿਆਏ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਏ। ਰਹਾਉ। ਕਹਿੰਦੇ ਨੇ, ਮੇਰਾ ਮਨ ਤਨ ਅਰ ਧਨ, ਮੇਰਾ ਰਾਜ ਰੂਪ ਮੈਂ ਦੇਸਾ। ਸੁਤ ਦਾਰਾ ਬਿਨਤਾ ਅਨੇਕਾ, ਬਹੁਤ ਰੰਗ ਅਰ ਵੇਸਾ। ਹਰ ਨਾਮ ਹਿਰਦੇ ਵਸਾਈ, ਕਾਰਜ ਕਿਤੈ ਨ ਲੇਖ। ਮੇਰੇ ਮਨ ਤਨ, ਮੇਰੇ ਮਨ ਹਰ ਹਰ ਨਾਮ ਧਿਆਏ। ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਏ। ਰਹਾਉ। ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗ। ਕਾਰਜ ਸਭ ਸਵਾਰੀਐ, ਗੁਰ ਕੀ ਚਰਣੀ ਲਾਗ। ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗਾ। ਕਾਰਜ ਸਭ ਸਵਾਰੀਐ, ਗੁਰ ਕੀ ਚਰਣੀ ਲਾਗ। ਹਉਮੈ ਰੋਗ ਭਰਮ ਕਟੀਐ, ਨਾ ਆਵੇ ਨਾ ਜਾਗ। ਹਉਮੈ ਰੋਗ ਭਰਮ ਕਟੀਐ, ਨਾ ਆਵੇ ਨਾ ਜਾਗ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ।
ਜੀਉ ਪਖਾਣ ਜੀਉ ਪਰਾਣ ਮਨ ਤਨ ਹਰੈ, ਸੱਚਾ ਇਹੋ ਸੁਭਾਉ। ਇੱਥੇ ਮਿਲੈ ਵਡਿਆਈਆਂ, ਦਰਗਹਿ ਪਾਵੇ ਥਾਉ। ਕਰੇ ਕਰਾਏ ਆਪ ਪ੍ਰਭ, ਸਭ ਕੁਛ ਤਿਸ ਹੀ ਹਾਥ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਨਾਨਕ ਪ੍ਰਭ ਸਰਣਾਗਤੀ, ਸਰਬ ਘਟਾ ਕੇ ਨਾਥ। ਨਾਨਕ ਪ੍ਰਭ ਸਰਣਾਗਤੀ, ਸਰਬ ਘਟਾ ਕੈ ਨਾਥ। ਗੁਰੂ ਪਿਆਰੀ ਸਾਧ ਸੰਗਤ, ਇਸ ਸ਼ਬਦ ਦੀ ਆਰਾਧਨਾ ਕਰਨ ਦੇ ਨਾਲ ਪਰਵਾਰ ਵਿੱਚ ਸੁੱਖ, ਕਾਰੋਵਾਰ ਵਿੱਚ ਵਾਧਾ, ਘਰ ਵਿੱਚ ਬਰਕਤ ਆਵੇ, ਸੰਤਾਨ ਦਾ ਵਾਧਾ ਹੋਊਗਾ। ਇਹ ਸ਼ਬਦ ਵਿੱਚ ਮਹਾਰਾਜ ਨੇ ਇੰਨੀਆਂ ਬਰਕਤਾਂ ਪਾਈਆਂ ਹੈ। ਸਿਰਫ ਆਪਨੇ ਇਸ ਸ਼ਬਦ ਨੂੰ ਸੁਣਨਾ ਹੈ। ਪ੍ਰੇਮ ਦੇ ਨਾਲ, ਪਿਆਰ ਦੇ ਨਾਲ ਬੈਠ ਕੇ, ਇਕਾਗਰ ਚਿੱਤ ਹੋ ਕੇ, ਇਹ ਜੋ ਬਾਣੀ ਆਪ ਦੀ ਪਾਸ ਆ ਰਹੀ ਹੈ ਨਾ, ਪਹਿਲੀ ਕਿਸ਼ਤ, ਦੂਜੀ ਕਿਸ਼ਤ, ਦੂਸਰੀ ਕਿਸ਼ਤ ਅੱਜ ਆਪ ਜੀ ਪਾਸ ਆ ਰਹੀ। ਇਸ ਨੂੰ ਬੜੇ ਪ੍ਰੇਮ, ਪਿਆਰ ਤੇ ਸਤਿਕਾਰ ਨਾਲ ਪੜ੍ਹਨਾ। ਮਹਾਰਾਜ ਕਹਿੰਦੇ ਨੇ, ਮੇਰਾ ਤਨ ਅਰ ਧਨ, ਮੇਰਾ ਰਾਜ ਰੂਪ ਮੈਂ ਦੇਸ, ਸੁਤ ਦਾਰਾ ਬਿਨਤਾ ਅਨੇਕ, ਬਹੁਤੇ ਰੰਗ ਅਰ ਵੇਸ। ਇਹਨਾਂ ਸਾਰਿਆਂ ਰੰਗਾਂ ਦੇ ਵਿੱਚ ਮੈਂ ਹਾਂ। ਤਨ ਮਨ ਅਰ ਧਨ, ਇਹ ਮੇਰਾ ਹੀ ਹੈ। ਮਹਾਰਾਜ ਕਹਿ ਰਹੇ ਨੇ, ਇਹ ਸਾਰਾ ਤੂੰ ਆਪਣਾ ਨਾ ਸਮਝ ਕੇ ਬਹਿ ਜਾਈਂ, ਇਸ ਸਭ ਦੇ ਵਿੱਚ ਮੈਂ ਵਸ ਰਿਹਾ ਹਾਂ। ਸੁਤ ਦਾਰਾ, ਪੁੱਤਰਾਂ ਦੇ ਵਿੱਚ ਵੀ, ਔਰਤਾਂ ਤੇਰੀ ਘਰਵਾਲੀ ਵਿੱਚ ਵੀ ਮੇਰੇ ਬਹੁਤ ਅਨੇਕ ਰੰਗ ਹਨ, ਬਹੁਤੇ ਰੰਗ, ਅਨੇਕ ਰੰਗ ਹਨ। ਤੂੰ ਸਿਰਫ ਇੱਕ ਕੰਮ ਕਰਨਾ ਹੈ, ਹਰ ਨਾਮ ਹਿਰਦੇ ਵਸਾਈ। ਤੂੰ ਆਪਣੇ ਹਿਰਦੇ ਵਿੱਚ ਵਾਹਿਗੁਰੂ ਨਾਮ ਨੂੰ ਵਸਾ ਲਈ, ਇਸ ਸ਼ਬਦ ਨੂੰ ਵਸਾ ਲਈ। ਜਿੰਨਾ ਪੜ੍ਹੋਗੇ ਓਨਾ ਲਾਭ ਮਿਲੇਗਾ। ਕਾਰਜ ਕਿਤੇ ਨਾ ਲੇਖ। ਇਹ ਹੋਰ ਜਿਹੜੇ ਕਾਰਜ ਜਿਹੜੇ ਕਰਦਾ ਨਾ, ਇਹ ਹਰ ਹਰ ਹਿਰਦੇ ਵਿੱਚ ਜਿਹੜਾ ਤੇ ਵਸ ਜਾਊਗਾ ਨਾ, ਇਹੀ ਤੇਰੇ ਕੰਮ ਆਉਣਾ ਹੈ। ਇਹ ਜਿਹੜੇ ਕਾਰਜ ਕਰਦਾ ਫਿਰਦਾ ਨਾ ਤੂੰ, ਬਹੁਤ ਧਨਵੰਤਾ ਬਣਿਆ, ਧਨ ਵਾਲਾ ਵੀ ਧਨ ਠੀਕ ਹੈ, ਚਾਹੀਦਾ ਹੈ ਬੱਚਿਆਂ ਦੀ ਵਿੱਦਿਆ ਵਾਸਤੇ, ਘਰ ਚਲਾਉਣ ਲਈ ਹਰ ਤਰ੍ਹਾਂ ਨਾਲ ਧਨ ਦੀ ਲੋੜ ਹੈ। ਪਰ ਮਹਾਰਾਜ ਕਹਿੰਦੇ ਨੇ ਇਹ ਤੇਰੇ ਨਾਲ ਨਹੀਂ ਜਾਣਾ, ਇਹ ਸਿਰਫ ਇੱਥੇ ਹੀ ਰਹਿ ਜਾਣਾ। ਧਨ ਕਮਾਇਆ, ਵਰਤ ਲਿਆ, ਖਾ ਲਿਆ, ਬਸ ਖਤਮ। ਇਹ ਜਿਹੜਾ ਹਰ ਦਾ ਹਰੀ ਦਾ ਨਾਮ ਹਿਰਦੇ ਵਿੱਚ ਵਸਿਆ ਗਿਆ ਨਾ, ਇਹੀ ਨਾਲ ਤੇਰੇ ਜਾਣਾ ਹੈ। ਮੇਰੇ ਮਨ ਹਰ ਹਰ ਨਾਮ ਧਿਆਈ, ਹੇ ਮੇਰਿਆ ਮਨਾ, ਹਮੇਸ਼ਾ ਉਸ ਨਾਮ ਨੂੰ, ਪਰਮਾਤਮਾ ਨੂੰ ਧਿਆਣਾ ਕਰ, ਤੇਰਾ ਪਾਰ ਉਤਾਰਾ ਹੋ ਜਾਏਗਾ। ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਗ। ਮਹਾਂਪੁਰਸ਼ਾਂ ਪਾਸੋਂ ਗਿਆਨ ਲੈਣਾ, ਗਿਆਨ ਲੈ ਕੇ ਚਰਨਾਂ 'ਚ, ਚਰਣੀ ਕਿਹਦੇ ਲੱਗਣਾ ਹੈ? ਗੁਰ ਚਰਣੀ। ਗੁਰੂ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਉਪਦੇਸ਼ ਕੋਈ ਵੀ ਸੁਣਾ ਸਕਦਾ ਹੈ, ਗੁਰੂ ਸ਼ਬਦ ਦੀ ਵਿਚਾਰ ਕਰਕੇ ਕੋਈ ਸੁਣਾ ਸਕਦਾ, ਸਾਨੂੰ ਦੱਸ ਸਕਦਾ ਕਿ ਗੁਰੂ, ਜੇ ਉਹ ਕਹਿੰਦਾ ਨਾ ਮੈਂ ਗੁਰੂ ਹਾਂ, ਫਿਰ ਝੂਠ ਬੋਲਦਾ। ਪਿਆਰੀ ਸਾਧ ਸੰਗਤ, ਮਹਾਰਾਜ ਜਿਹੜਾ ਕਹੇਗਾ ਬਾਣੀ ਗੁਰੂ ਹੈ, ਗੁਰੂ ਬਾਣੀ ਦੇ ਨਾਲ ਲੱਗੋ, ਉਹ ਸੱਚਾ ਹੈ, ਉਹ ਸਾਧ ਸੰਤ ਸੱਚਾ ਹੋ ਸਕਦਾ ਹੈ। ਪਰ ਉਹਦੇ ਵੀ ਪਿੱਛੇ ਨਹੀਂ ਲੱਗਣਾ, ਪਿੱਛੇ ਲੱਗਣਾ ਗੁਰੂ ਗ੍ਰੰਥ ਸਾਹਿਬ ਜੀ ਦੇ। ਗੁਰ ਚਰਣੀ ਚਿਤ ਲਾਏ, ਕਹਿੰਦੇ ਨਾਮ ਨਿਧਾਨ ਧਿਆਈਐ, ਮਸਤਕ ਹੋਵੇ ਭਾਗ ਹੋਈ। ਤੂੰ ਏਦਾਂ ਕਰ ਪਿਆਰੇ ਮਿੱਤਰ ਪਿਆਰੇ, ਨਾਮ ਜਪਿਆ ਕਰ। ਬਹੁਤ ਇਸ ਨਾਮ ਦਾ ਆਕਾਰ ਪਸਾਰ ਬਹੁਤ ਵੱਡਾ ਹੈ।
ਇਹਨੂੰ ਧਿਆ ਲੈ, ਤੇਰੇ ਮਸਤਕ ਦੇ ਭਾਗ ਖੋਲ੍ਹੇ ਜਾਣਗੇ। ਜੇ ਤੇਰੇ ਮਸਤਕ ਦੇ ਭਾਗਾਂ ਵਿੱਚ ਲਿਖਿਆ ਹੋਇਆ ਨਾ, ਇਹ ਵੱਡਾ ਨਾਮ ਜਪ ਲੈ ਭਾਈ। ਕਾਰਜ ਸਭ ਸਵਾਰੀਐ, ਸਾਰੇ ਤੇਰੇ ਕਾਰਜ ਸਵਾਰੇ ਜਾਣੇ ਹਨ। ਇਹ ਸ਼ਬਦ ਨੂੰ ਪੜ੍ਹ ਲੈ, ਸੁਣ ਲੈ ਭਾਈ, ਗਾਵ ਲੈ, ਕੰਠ ਕਰ ਲੈ। ਰੋਜ਼ ਦੋ ਚਾਰ ਪੰਜ ਵਾਰੀ ਸੁਣੋਗੇ ਨਾ, ਸ਼ਬਦ ਕੰਠ ਹੋ ਜਾਣਾ। ਉੱਠਦਿਆਂ ਬਹਿੰਦਿਆਂ ਗਾਈ ਜਾਓ, ਪੜ੍ਹੀ ਜਾਓ, ਸੁਣੀ ਜਾਓ। ਕਹਿੰਦੇ ਹਉਮੈ ਰੋਗ ਭਰਮ ਕਟੀਏ, ਨਾ ਆਵੇ ਨਾ ਜਾਗ। ਕਹਿੰਦੇ ਸਾਰੇ ਤੇਰੇ ਹਉਮੈ ਰੋਗ ਭਰਮ ਕੱਟ ਦੇਵੇਗਾ ਮਹਾਰਾਜ, ਤੈਨੂੰ ਆਪਣੇ ਚਰਨਾਂ ਨਾਲ ਜੋੜ ਲਏਗਾ ਪਿਆਰੇ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ। ਗੁਰੂ ਦੇ ਪਿਆਰਿਆਂ ਦੀ ਸੰਗਤ ਕਰਨਾ, ਗੁਰੂ ਖਾਲਸੇ ਦੀ ਸੰਗਤ ਕਰਨ ਦੇ ਨਾਲ 68 ਤੀਰਥਾਂ ਦਾ ਫਲ ਮਿਲਦਾ। ਮਹਾਰਾਜ ਕਹਿੰਦੇ 68 ਤੀਰਥ, 8 ਤੇ 60, 68 ਹੁੰਦੇ ਨੇ ਤੀਰਥ ਨਾਉ। 68 ਤੀਰਥਾਂ ਦੇ ਇਸ਼ਨਾਨ ਦਾ ਫਲ ਮਿਲ ਜਾਂਦਾ ਹੈ। ਜਿਉ ਪ੍ਰਾਣ ਮਨ ਤਨ ਹਰੈ, ਸਾਚਾ ਇਹੋ ਸੁਭਾਉ। ਇੱਥੇ ਮਿਲੇ ਵਡਿਆਈਆਂ, ਦਰਗਹਿ ਪਾਵੇ ਥਾਉ। ਇੱਥੇ ਵੀ ਵਡਿਆਈਆਂ ਕਰਦੇ ਨੇ ਲੋਕੀ, ਕਹਿੰਦੇ ਵਾਹ ਬਈ ਵਾਹ, ਇਹ ਤਾਂ ਬਹੁਤ ਵੱਡਾ ਗਿਆਨੀ ਹੈ, ਬਹੁਤ ਵੱਡਾ ਭਗਤ ਹੈ। ਇੱਥੇ ਮਹਿਮਾ ਹੋ ਰਹੀ ਹੈ, ਇੱਥੇ ਸਾਰੇ ਆਪ ਜੀ ਦੀ ਮਹਿਮਾ ਗਾ ਰਹੇ ਨੇ ਤੇ ਦਰਗਾਹ ਵਿੱਚ ਵੀ ਥਾਂ ਪ੍ਰਾਪਤ, ਗੁਰੂ ਚਰਨਾਂ ਵਿੱਚ ਥਾਂ ਪ੍ਰਾਪਤ ਹੋਏਗੀ। ਕਰੇ ਕਰਾਏ ਆਪ ਪ੍ਰਭ ਸਭ ਕੁਝ ਤਿਸ ਹੀ ਹਾਥ। ਕਰਦਾ ਕਰਾਂਦਾ ਤੇ ਉਹ ਹੀ ਹੈ। ਮਹਾਰਾਜ ਕਹਿੰਦੇ ਸਭ ਕੁਝ ਉਹਦੇ ਹੱਥਾਂ ਵਿੱਚ ਹੈ। ਪਿਆਰੇ, ਬੇਨਤੀਆਂ ਕਰ ਲੈ, ਅਰਦਾਸਾਂ ਕਰਕੇ ਜੇ ਆਪਣੇ ਪਾਸ ਵੱਲ ਲਿਆਣਾ ਹੈ ਨਾ, ਫਿਰ ਅਰਦਾਸਾਂ ਬੇਨਤੀਆਂ ਕਰੀ ਜਾਇਆ ਕਰ, ਸ਼ਬਦ ਦੀ ਆਰਾਧਨਾ ਕਰੀ ਜਾਇਆ ਕਰ। ਜਿਹੜਾ ਸ਼ਬਦ ਪੜ੍ਹਿਆ ਕਰ, ਰੋਜ਼ 5, 7, 10 ਵਾਰੀ ਪੜ੍ਹ ਕੇ ਉਹਨੂੰ ਕੰਠ ਕਰ ਲੈ, ਹਿਰਦੇ ਵਿੱਚ ਵਸਾ ਲੈ। ਤੇ ਮਹਾਰਾਜ ਕਹਿੰਦੇ ਤੇਰੇ ਸਭ ਕਾਰਜ ਰਾਸ ਹੋ ਜਾਣੇ ਹਨ। ਕਹਿੰਦੇ ਮਾਰ ਆਪੇ ਜਿਵਾਲਤ, ਆਪੇ ਮਾਰਨ ਵਾਲਾ ਤੇ ਜਿੰਦਾ ਰੱਖਣ ਵਾਲਾ ਵੀ ਹੈ। ਅੰਤਰ ਬਾਹਰ ਸਾਥ, ਹਰ ਜਗ੍ਹਾ ਤੇ ਸਾਡੇ ਨਾਲ ਹੈ। ਨਾਨਕ ਪ੍ਰਭ ਸਰਣਾਗਤੀ ਸਰਬ ਘਟਾ ਕੇ ਨਾਥ। ਉਹ ਸਾਰੇ ਇਸ ਦਿਨ ਸਾਡੇ ਨਾਲ ਹੈ ਪਿਆਰੀ ਸਾਧ ਸੰਗਤ। ਸੋ ਅਸੀਂ ਕੀ ਕਰਨਾ ਹੈ? ਇਸ ਸ਼ਬਦ ਨੂੰ ਪਰਿਵਾਰ ਦੀ ਸੁੱਖ, ਕਾਰੋਬਾਰਾਂ 'ਚ ਵਾਧਾ ਤੇ ਘਰ ਵਿੱਚ ਬਰਕਤ, ਸੰਤਾਨ ਵਿੱਚ ਵਾਧਾ, ਇਹ ਸਭ ਪ੍ਰਾਪਤੀਆਂ ਹੋਣੀਆਂ ਨੇ ਪਿਆਰੀ ਸਾਧ ਸੰਗਤ ਜੀ। ਸੋ ਅਸਾਂ ਪ੍ਰੇਮ ਦੇ ਨਾਲ ਇਸ ਸ਼ਬਦ ਨੂੰ ਪੜ੍ਹਨਾ ਹੈ। ਆਪ ਨੇ ਸਿਰਫ ਸਬਸਕ੍ਰਾਈਬ ਜ਼ਰੂਰ ਕਰਿਓ ਭਾਈ, ਜਿੰਨੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਬੇਨਤੀ ਦਾਸ ਦੀ ਤੋਂ ਇਹ ਕਰ ਜੋੜ ਬੇਨਤੀ ਹੈ ਆਪ ਸੰਗਤ ਦੇ ਚਰਨਾਂ ਵਿੱਚ। ਦਾਸ ਇੱਦਾਂ ਹੀ ਆਪ ਦੀ ਸੇਵਾ ਕਰਦੇ ਰਹਿਣਗੇ। ਸੋ ਆਪ ਨੇ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਸਬਸਕ੍ਰਾਈਬ ਜੇ ਨਹੀਂ ਕੀਤਾ ਭਾਈ, ਸਬਸਕ੍ਰਾਈਬ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।